ਹਾਂ ਜੀ, ਇਹ ਗੇਟ ਜਿਉਣ ਵਾਲਾ, ਪਿੰਡ ਜਿਉਣ ਵਾਲਾ ਮੋਗਾ ਜ਼ਿਲ੍ਹੇ ਦੇ ਵਿੱਚ ਪੈਂਦਾ ਤੇ ਫਰੀਦਕੋਟ ਜ਼ਿਲ੍ਹੇ 'ਚ ਪੈਂਦਾ ਇਹ। ਤੇ ਤਕਰੀਬਨ ਇਹਦਾ ਹੁਣ ਨਾਂ ਜੀਵਨ ਸਿੰਘ ਵਾਲਾ ਵੀ ਕਹਿ ਦਿੰਦੇ ਆ। ਇਹ ਵੇਖ ਲਓ ਤੁਸੀਂ, 2 ਸਾਲ ਪੁਰਾਣਾ, ਆਹ ਤੇ 200 ਸਾਲ ਪੁਰਾਣਾ, 200 ਸਾਲ ਪੁਰਾਣਾ, 1825 ਈਸਵੀ ਲਿਖਿਆ ਹੋਇਆ। ਤੇ ਬਹੁਤ ਪੁਰਾਣਾ ਗੇਟ ਆ, ਜਿੱਥੇ ਰਾਜੇ ਮਹਾਰਾਜੇ ਆਣ ਕੇ ਗੱਲਬਾਤ ਕਰਦੇ ਹੁੰਦੇ ਸੀਗੇ। ਫਰੀਦਕੋਟ ਵਾਲਾ ਰਾਜਾ ਵੀ ਇੱਥੇ ਆਣ ਕੇ ਗੱਲ ਕਰਦਾ ਹੁੰਦਾ ਸੀਗਾ। ਤੇ ਬਜ਼ੁਰਗਾਂ ਨੇ ਇੱਥੋਂ ਦਿਆਂ ਨੇ ਇਹ ਗੇਟ ਬਣਾਇਆ। ਜਿਹੜੇ ਗੇਟ ਦੇ ਵਿੱਚ ਐਂਟਰੀ ਪੈਂਦੀ ਸੀ ਤੇ ਇਸ ਗੇਟ ਨੂੰ ਕੁੰਡਾ ਲੱਗਦਾ ਸੀ, ਕੋਈ ਐਂਟਰੀ ਨਹੀਂ ਸੀ ਕਰ ਸਕਦਾ। ਤੇ ਇਹ ਗੇਟ ਬਹੁਤ ਹੀ ਪੁਰਾਣਾ ਹੈ, 200 ਸਾਲ ਪੁਰਾਣਾ ਗੇਟ ਆ ਇਹ। ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਆ ਪਿੰਡ ਦੇ ਸਾਰੇ ਮੋਹਤਬਰ ਪਤਵੰਤੇ ਸੱਜਣ ਖੜ੍ਹੇ ਆ। ਤੇ ਬੋਲ ਦਿਓ ਮਾੜਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਇਹ 1825 ਦਾ ਬਣਿਆ ਹੋਇਆ, ਸਾਡੇ ਬਜ਼ੁਰਗਾਂ ਨੇ ਬਣਾਇਆ। ਜੌਨ ਸਿੰਘ ਉਹਦਾ ਨਾਂ ਸੀਗਾ ਜੀ, ਉਹਨਾਂ ਦੇ ਨਾਮ ਤੇ ਬਣਿਆ ਹੋਇਆ ਜੀ ਇਹ। ਤੇ ਇਹ ਅਸੀਂ ਹਜੇ ਵੀ ਯਾਦਗਾਰ ਰੱਖੀ ਆ। ਅਸੀਂ ਇਹਦੀ ਰਿਪੇਅਰ ਕਰਦੇ ਰਹਿੰਦੇ ਸਮੇਂ ਸਿਰ, ਜਿਹੜੀ ਚੀਜ਼ ਦੀ ਲੋੜ ਹੁੰਦੀ ਰੰਗ ਕਰਦੇ ਰਹਿੰਦੇ ਹਾਂ।
ਠੀਕ ਹੈ ਜੀ। ਤੇ ਤੁਹਾਨੂੰ ਅੱਜ ਇਹ ਦਰਸ਼ਨ ਕਰਾਏ ਆ ਤੇ ਆ ਆਪਣੇ ਸ਼ਹੀਦਾਂ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ। ਤਾਂ ਦੇਖ ਸਕਦੇ ਹੋ ਸ਼ਹੀਦ ਭਗਤ ਸਿੰਘ, ਆ ਕਿਸਾਨ ਅੰਦੋਲਨ ਦਿੱਲੀ ਵਾਲਾ ਤੇ ਸ਼ਹੀਦ ਊਧਮ ਸਿੰਘ।
ਅੰਦਰੋਂ ਵਿਖਾ ਦਿਓ, ਅੰਦਰੋਂ ਵਿਖਾ ਦਿਓ ਜੀ, ਪੁਰਾਣੇ ਆ।
ਬਹੁਤ ਪੁਰਾਣਾ।
ਆਹ ਬੋਰਡ ਲੱਗਾ ਜੀ।
ਦੁਬਾਰਾ ਬਣਾਇਆ 1999 ਦੇ ਵਿੱਚ।
ਉਸ ਤੋਂ ਬਾਅਦ 1999 ਚ ਹੋਈ ਤਿਆਰੀ।
ਕਰ ਲਓ, ਕਰ ਲਓ, ਕੋਈ ਨਹੀਂ।
ਪੁਰਾਣੀ ਵਿਰਾਸਤ ਸਾਂਭ ਕੇ ਰੱਖੀ ਆ।
ਹਾਂ।
ਉੱਚੀ ਜਗ੍ਹਾ ਪਿੰਡ ਦੀ ਆ ਉਹ ਸਭ ਤੋਂ। ਹੁਣ ਵੀ ਉੱਚੀ ਹੋਈ ਆ ਵੈਸੇ।
ਸਨ 200 ਸਾਲ ਪੁਰਾਣਾ, ਬਹੁਤ ਹੀ ਪੁਰਾਣਾ ਗੇਟ ਹੈ। ਦਰਵਾਜ਼ਾ ਬਣਿਆ ਹੋਇਆ ਪੂਰਾ ਵਧੀਆ। ਤੇ ਤੁਹਾਨੂੰ ਅੱਜ ਇਹਦੇ ਦਰਸ਼ਨ ਕਰਾਏ ਆ। ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ ਸਰ ਤੁਹਾਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।